ਕਿਸਾਨ ਅੰਦੋਲਨ ਨਾਲ ਜੁੜੀ ਵੱਡੀ ਖਬਰ ਦਸਤਕ ਦੇ ਰਹੀ ਹੈ, ਕਿਉਂਕਿ ਬਾਰਾਂ ਤੋਂ ਤਿੰਨ ਅੱਜ ਦਾ ਦਿਨ ਮੁਕਰਰ ਕੀਤਾ ਹੋਇਆ ਸੀ ਕਿ ਰੇਲਵੇ ਟਰੈਕ ਰੋਕਣੇ ਨੇ, ਰੇਲਾਂ ਦਾ ਚੱਕਾ ਜਾਮ ਕਰਾਂਗੇ। ਕਿਸਾਨਾਂ ਨੇ ਐਕਸ਼ਨ ਕਿਉਂ ਦਿੱਤਾ? ਕਿਉਂਕਿ ਤਿੰਨ ਵਾਰੀ ਕੋਸ਼ਿਸ਼ ਹੋਈ ਕਿ ਇੱਕ ਸੌ ਇੱਕ ਇੱਕ ਕਰਕੇ ਕਿਸਾਨਾਂ ਦੇ ਜਥੇ ਦਿੱਲੀ ਵੱਲ ਨੂੰ ਰਵਾਨਾ ਕੀਤੇ ਜਾਣ ਕੂਚ ਕਰਨ, ਪਰ ਤਿੰਨੋਂ ਵਾਰੀ ਛੇ ਦਸੰਬਰ ਨੂੰ, ਅੱਠ ਦਸੰਬਰ ਨੂੰ, ਚੌਦਾਂ ਦਸੰਬਰ ਨੂੰ, ਤਿੰਨਾਂ ਵਾਰੀ ਹਰਿਆਣਾ ਪ੍ਰਸ਼ਾਸਨ ਨੇ ਅਜਿਹੀਆਂ ਰੋਕਾਂ ਲਾਈਆਂ, ਰੋਕਾਂ ਹੀ ਨਹੀਂ ਕੱਲੀਆਂ ਲਾਈਆਂ, ਇੱਥੋਂ ਤੱਕ ਕਿ ਕਿਸਾਨਾਂ ਨੂੰ ਜ਼ਖਮੀ ਤੱਕ ਕਰ ਦਿੱਤਾ। ਚਾਹੇ ਫੁੱਲਾਂ ਦੀ ਵਰਖਾ ਕੀਤੀ ਤੇ ਨਾਲ ਦੇ ਨਾਲ ਹੰਝੂ ਗੈਸ ਦੇ ਗੋਲੇ ਤੇ ਜ਼ਹਿਰੀਲੀ ਸਪਰੇਅ ਦਾ ਛਿੜਕਾਅ ਕੀਤਾ ਗਿਆ, ਤੇ ਇਸ ਤੋਂ ਇਲਾਵਾ ਪਾਣੀ ਦੀਆਂ ਬੁਛਾੜਾਂ ਵੀ ਮਾਰੀਆਂ ਗਈਆਂ ਔਰ ਪਲਾਸਟਿਕ ਦੀਆਂ ਗੋਲੀਆਂ ਵੀ ਸਿੱਧੀਆਂ ਕਿਸਾਨਾਂ ਦੇ ਉੱਤੇ ਚਲਾਈਆਂ ਗਈਆਂ ਜਿਹੜੇ ਪ੍ਰਦਰਸ਼ਨ ਕਰ ਰਹੇ ਸਨ। ਸ਼ੰਭੂ ਬਾਰਡਰ ਤੇ ਇਸ ਤਰ੍ਹਾਂ ਦੇ ਹਾਲਾਤ ਬਣੇ ਤੇ ਦੂਜੇ ਪਾਸੇ ਖਨੌਰੀ ਬਾਰਡਰ ਤੇ ਸਾਰੇ ਜਾਣਦੇ ਨੇ ਕਿ ਤੇਈ ਦਿਨ ਹੋ ਚੱਲੇ ਨੇ ਮਰਨ ਵਰਤ ਤੇ ਬੈਠਿਆਂ ਨੂੰ Jagjit Singh Dallewal ਵੱਲੋਂ। ਉਹਨਾਂ ਦੀ ਸਿਹਤ ਲਗਾਤਾਰ ਆ ਜਿਹੜੀ ਉਹ ਵਿਗੜਦੀ ਦਿਖਾਈ ਦੇ ਰਹੀ ਹੈ। ਤੇ ਹੁਣ ਜਿਹੜੀ ਅੱਜ ਦਾ ਦਿਨ ਜਿੱਥੇ ਰੇਲਵੇ ਟਰੈਕ ਰੋਕਣੇ ਨੇ, ਰੇਲਾਂ ਦਾ ਚੱਕਾ ਜਾਮ ਕਰਨਾ ਕਿਸਾਨਾਂ ਨੇ, ਉਹਦੇ ਥਾਂ ਜਿਹੜੇ ਮੁਕਰਰ ਪੁਆਇੰਟ ਕਰ ਲਏ ਗਏ ਸੀ ਕੱਲ੍ਹ ਹੀ ਬੀਤੀ ਮੀਟਿੰਗ ਦੇ ਵਿੱਚ। ਅੱਜ ਐਸਕੇਐਮ ਦੀ ਵੀ ਮੀਟਿੰਗ ਹੋਣ ਜਾ ਰਹੀ ਹੈ, ਉਸ ਦੇ ਵਿੱਚ ਵੀ ਫੈਸਲਾ ਹੋਏਗਾ ਕਿ ਉਹ ਇਸ ਕਿਸਾਨੀ ਅੰਦੋਲਨ ਦਾ ਸਿੱਧੇ ਤੌਰ ਤੇ ਹਿੱਸਾ ਬਣਨਗੇ ਜਾਂ ਕੋਈ ਹੋਰ ਰਣਨੀਤੀ ਅਪਣਾਉਣਗੇ। ਇਸ ਦੇ ਬਾਰੇ ਵੀ ਸਾਡੀ ਨਜ਼ਰ ਬਣੀ ਰਹੇਗੀ ਜੋ ਕੀ ਕਿਹਾ ਜਾਂਦਾ ਹੈ। ਜਿੱਥੋਂ ਤੱਕ ਰਹੀ ਗੱਲ ਸੁਪਰੀਮ ਕੋਰਟ ਦੇ ਵਿੱਚ ਜਦੋਂ ਇਹ ਗੱਲ ਜਾਂਦੀ ਹੈ ਤਾਂ ਇੱਕ ਕਮੇਟੀ ਗਠਿਤ ਕੀਤੀ ਗਈ, ਜਿਸ ਦੇ ਵੱਲੋਂ ਇਸ ਕਮੇਟੀ ਦੇ ਨਾਲ ਕਿਸਾਨਾਂ ਨੂੰ ਗੱਲਬਾਤ ਕਰਨ ਦਾ ਹੁਣ ਸੱਦਾ ਕਦੋਂ ਆਇਆ? ਦੇਰੀ ਨਾਲ। ਅੱਜ ਦਾ ਦਿਨ ਹੀ ਉਹਨਾਂ ਨੇ ਚੁਣ ਲਿਆ, ਪਰ ਅੱਜ ਦਾ ਦਿਨ ਕਿਸਾਨ ਜਥੇਬੰਦੀਆਂ ਨੇ ਖਾਸ ਕਰਕੇ ਮਰਨ ਵਰਤ ਤੇ ਬੈਠੇ Jagjit Singh Dallewal ਦੇ ਦਸਤਖਤਾਂ ਹੇਠ ਗਈ ਚਿੱਠੀ ਵਾਪਸ ਆ ਜਿਹੜੀ ਉਸ ਕਮੇਟੀ ਦੇ ਕੋਲ, ਕਮੇਟੀ ਦੇ ਪ੍ਰਧਾਨ ਨੂੰ ਭੇਜੀ ਗਈ ਹੈ ਕਿ ਅਸੀਂ ਇਸ ਕਮੇਟੀ ਦੇ ਨਾਲ ਗੱਲਬਾਤ ਕਰਨ ਲਈ ਤਿਆਰ ਨਹੀਂ। ਸਾਨੂੰ ਬੜਾ ਦੁੱਖ ਹੋਇਆ ਕਿ ਤੂੰ ਤੁਸੀਂ ਕੀ ਮੇਰੀ ਮੌਤ ਨੂੰ ਉਡੀਕ ਰਹੇ ਸੀ, ਇੰਨੀ ਦੇਰੀ ਦੇ ਨਾਲ ਤੁਸੀਂ ਗੱਲਬਾਤ ਦਾ ਸਿਲਸਿਲਾ ਤੋਰਿਆ ਔਰ ਤੁਹਾਡੇ ਨਾਲ ਗੱਲਬਾਤ ਇਸ ਕਰਕੇ ਕਰਨੀ ਨਹੀਂ ਬਣਦੀ ਕਿਉਂਕਿ ਤੁਹਾਡੇ ਅਧਿਕਾਰ ਖੇਤਰ ਕੋਲ ਕੁਝ ਨਹੀਂ ਹੈ। ਅਸੀਂ ਮੀਟਿੰਗ ਕਰਾਂਗੇ ਤਾਂ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਨਾਲ ਕਰਾਂਗੇ, ਤੁਹਾਡੇ ਨਾਲ ਮੀਟਿੰਗ ਨਹੀਂ ਕਰ ਸਕਦੇ। ਤਾਂ ਬਕਾਇਦਾ ਤੌਰ ਦੇ ਉੱਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਦੇ ਵੱਲੋਂ ਦੋਨੇ ਫਰੰਟ ਨੇ ਜਿਹੜੇ ਬੈਠੇ ਨੇ ਉਹਨਾਂ ਦੀ ਅਗਵਾਈ 'ਚ ਅੰਦੋਲਨ ਦੂਜੇ ਪੜਾਅ ਦਾ ਚੱਲ ਰਿਹਾ ਹੈ ਤੇ ਉਹਨਾਂ ਦੇ ਵੱਲੋਂ ਹੀ ਬੀਤੀ ਦੇਰ ਸ਼ਾਮ ਨੂੰ ਚਿੱਠੀ ਭੇਜ ਦਿੱਤੀ ਜਾਂਦੀ ਹੈ, ਜਿਸ ਦਾ ਵਿਸ਼ਾ ਸੀ ਅਠਾਰਾਂ ਦਸੰਬਰ ਦੀ ਮੀਟਿੰਗ ਦੇ ਵਿਸ਼ੇ ਦੇ ਵਿੱਚ ਅਸੀਂ ਮਿਲੇ ਪੱਤਰ ਨੂੰ ਤੁਹਾਡਾ ਨਿਮਰਤਾ ਸਹਿਤ ਜਵਾਬ ਦੇ ਰਹੇ ਹਾਂ। ਦਰਅਸਲ ਇਹ ਹਿੰਦੀ ਦੇ ਵਿੱਚ ਚਿੱਠੀ ਲਿਖੀ ਗਈ ਹੈ ਔਰ ਚਿੱਠੀ ਕਿਸ ਨੂੰ ਲਿਖੀ ਗਈ ਹੈ? ਮਾਣਯੋਗ ਨਵਾਬ ਸਿੰਘ ਜੀ, ਪ੍ਰਧਾਨ ਸੁਪਰੀਮ ਕੋਰਟ ਦੁਆਰਾ ਗਠਿਤ ਨਿਯੁਕਤ ਕੀਤੀ ਕਮੇਟੀ। ਉਸ ਦਾ ਇਹ ਵਿਸ਼ਾ ਸੀ ਕਿ ਅਠਾਰਾਂ ਦਸੰਬਰ ਦੀ ਜਿਹੜੀ ਮੀਟਿੰਗ ਦੇ ਵਿਸ਼ੇ ਦੇ ਵਿੱਚ ਅਸੀਂ ਤੁਹਾਨੂੰ ਨਿਮਰਤਾ ਸਹਿਤ ਜਵਾਬ ਭੇਜ ਰਹੇ ਹਾਂ। ਉਹਨੇ ਕਿਹਾ ਕਿ ਮਾਣਯੋਗ ਜੀ, ਤੁਹਾਨੂੰ ਪਤਾ ਹੀ ਹੋਵੇਗਾ ਕਿ ਅਸੀਂ ਛੱਬੀ ਨਵੰਬਰ ਤੋਂ ਖਨੌਰੀ ਬਾਰਡਰ ਦੇ ਉੱਤੇ ਮੇਰਾ ਜਿਹੜਾ ਅਨਸ਼ਨ ਚੱਲ ਰਿਹਾ ਹੈ, ਇਹ Jagjit Singh Dallewal ਦੇ ਸ਼ਬਦ ਨੇ, ਔਰ ਅੱਜ ਮੇਰਾ ਅਨਸ਼ਨ ਦਾ ਬਾਈਵਾਂ ਦਿਨ ਹੈ, ਯਾਨੀ ਕਿ ਕੱਲ੍ਹ ਦਾ ਦਿਨ ਬਾਈ ਸੀ, ਅੱਜ ਤੇਈ ਦਿਨਾਂ 'ਚ ਦਸਤਕ ਤੋਂ ਹੋ ਗਈ ਹੈ। ਉਮੀਦ ਕਰਦਾ ਕਿ ਤੁਹਾਨੂੰ ਮੇਰੀ ਮੈਡੀਕਲ ਸਥਿਤੀ ਦੇ ਬਾਰੇ ਵੀ ਜਾਣਕਾਰੀ ਮਿਲ ਰਹੀ ਹੋਵੇਗੀ। ਮੇਰੇ ਇਸ ਮਰਨ ਵਰਤ ਤੇ ਅਨਸ਼ਨ ਦੀ ਘੋਸ਼ਣਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਦੇ ਵੱਲੋਂ ਚਾਰ ਨਵੰਬਰ ਨੂੰ ਕਰ ਦਿੱਤੀ ਗਈ ਸੀ, ਜਿਹੜੇ ਕਿ ਤਰਤਾਲੀ ਦਿਨ ਬੀਤ ਚੁੱਕੇ ਨੇ। ਅਨਸ਼ਨ ਸ਼ੁਰੂ ਹੋਏ ਨੂੰ ਬਾਈ ਦਿਨ ਹੋ ਚੁੱਕੇ ਨੇ। ਸ਼ੰਭੂ ਬਾਰਡਰ ਤੋਂ ਪੈਦਲ ਦਿੱਲੀ ਜਾਣ ਦੇ ਲਈ ਵੀ ਕੋਸ਼ਿਸ਼ ਕਿਸਾਨਾਂ ਦੇ ਦੁਆਰਾ ਕੀਤੀ ਗਈ, ਪਰ ਪੁਲਿਸ ਦੁਆਰਾ ਜ਼ਿਆਦਤੀਆਂ ਕੀਤੀਆਂ ਗਈਆਂ, ਜਿਸ ਦੇ ਵਿੱਚ ਚਾਲੀ ਤੋਂ ਜ਼ਿਆਦਾ ਕਿਸਾਨ ਸਾਡੇ ਜ਼ਖਮੀ ਹੋਏ। ਔਰ ਤੁਹਾਡੀ ਕਮੇਟੀ ਜਿਹੜੀ ਕਿ ਮਾਣਯੋਗ ਸੁਪਰੀਮ ਕੋਰਟ ਦੁਆਰਾ ਕਿਸਾਨਾਂ ਤੇ ਸਰਕਾਰ ਦੇ ਵਿਚਾਲੇ ਵਿਸ਼ਵਾਸ ਬਹਾਲ ਕਰਨ ਦੇ ਲਈ ਬਣਾਈ ਗਈ ਸੀ, ਪਰੰਤੂ ਤੁਹਾਡੇ ਵੱਲੋਂ ਕੋਈ ਵੀ ਠੋਸ ਜਿਹੜਾ ਕਦਮ ਨਹੀਂ ਚੁੱਕਿਆ ਗਿਆ, ਹੁਣ ਤੱਕ ਕੋਸ਼ਿਸ਼ ਨਹੀਂ ਕੀਤੀ ਗਈ ਔਰ ਨਾ ਹੀ ਜਾਇਜ਼ ਮੰਗਾਂ ਨੂੰ ਪੂਰਾ ਕਰਵਾਉਣ ਦੇ ਲਈ ਕੇਂਦਰ ਸਰਕਾਰ ਤੋਂ ਗੰਭੀਰਤਾ ਦੇ ਨਾਲ ਗੱਲਬਾਤ ਸ਼ੁਰੂ ਕਰਨ ਦਾ ਕੋਈ ਯਤਨ ਕੀਤਾ ਗਿਆ। ਔਰ ਸਾਡੇ ਦੋਵਾਂ ਫਰੰਟਾਂ ਦੇ ਵੱਲੋਂ, ਇਸ ਮੋਰਚੇ ਦੇ ਵੱਲੋਂ ਸਾਨੂੰ ਸ਼ੱਕ ਹੈ ਕਿ ਇਹ ਕਮੇਟੀ ਸਿਰਫ ਖਾਨਾ ਪੂਰਤੀ ਦੇ ਲਈ ਬਣਾਈ ਗਈ ਹੈ, ਪਰ ਇਸ ਦੇ ਬਾਵਜੂਦ ਤੁਹਾਡਾ ਸਨਮਾਨ ਅਸੀਂ ਕਰਦੇ ਹੋਏ ਤੁਹਾਡੇ ਪ੍ਰਤੀ ਮੰਡਲ ਜਿਹੜਾ ਚਾਰ ਨਵੰਬਰ ਨੂੰ ਤੋਂ ਤੁਹਾਨੂੰ ਮਿਲਣ ਦੇ ਲਈ ਇੰਨੀ ਗੰਭੀਰਤਾ ਸਥਿਤੀ ਦੇ ਨਾਲ ਬਾਵਜੂਦ ਕੋਈ ਕਮੇਟੀ ਹੁਣ ਤੱਕ ਖਨੌਰੀ ਜਾਂ ਸ਼ੰਭੂ ਬਾਰਡਰ ਦੇ ਉੱਤੇ ਨਹੀਂ ਪਹੁੰਚੀ। ਇੰਨਾ ਸਮਾਂ ਬੀਤ ਗਿਆ, ਪਰ ਇੰਨੀ ਦੇਰ ਦੇ ਬਾਅਦ ਵੀ ਤੁਸੀਂ ਹੁਣ ਸਰਗਰਮ ਹੋਏ ਹੋ, ਇਹ ਦੇਖ ਕੇ ਮੈਨੂੰ ਬੜਾ ਦੁੱਖ ਹੋਇਆ ਕਿ ਇਹ ਕਮੇਟੀ ਮੇਰੀ ਮੌਤ ਦਾ ਇੰਤਜ਼ਾਰ ਕਰ ਰਹੀ ਸੀ। ਕਮੇਟੀ ਤੁਸੀਂ ਸਾਰੇ ਸਨਮਾਨਿਤ ਹੋ ਜਿਹੜੇ ਕਮੇਟੀ ਦੇ ਮੈਂਬਰ ਹੋ, ਔਰ ਸਾਡੀ ਤਰਫੋਂ ਜਿਹੜਾ ਇਹ ਸੰਵੇਦਨਸ਼ੀਲਤਾ ਦੀ ਉਮੀਦ ਜਿਹੜੀ ਅਸੀਂ ਤੁਹਾਡੇ ਤੋਂ ਨਹੀਂ ਕਰਦੇ, ਕਿਉਂਕਿ ਮੈਡੀਕਲ ਸਥਿਤੀ ਤੇ ਜਿਹੜੀ ਉਹਨਾਂ ਦੀ ਮੈਡੀਕਲ ਸਥਿਤੀ ਬਣੀ ਹੈ ਔਰ ਸ਼ੰਭੂ ਬਾਰਡਰ ਦੇ ਉੱਤੇ ਜਿਹੜੇ ਜ਼ਖਮੀ ਹੋਏ ਕਿਸਾਨਾਂ ਦੇ ਹਾਲਾਤ ਨੂੰ ਦੇਖਦੇ ਹੋਏ ਅਸੀਂ ਦੋਵੇਂ ਮੋਰਚਿਆਂ ਨੇ ਫੈਸਲਾ ਕੀਤਾ ਹੈ ਕਿ ਹੁਣ ਅਸੀਂ ਮੀਟਿੰਗ ਕਰਨ ਦੇ ਅਸਮਰੱਥ ਹਾਂ ਔਰ ਸਾਡੀਆਂ ਮੰਗਾਂ ਜੋ ਵੀ ਨੇ ਉਹ ਅਸੀਂ ਗੱਲਬਾਤ ਸਿਰਫ ਕੇਂਦਰ ਸਰਕਾਰ ਦੇ ਨਾਲ ਕਰਾਂਗੇ। ਧੰਨਵਾਦ ਸਾਹਿਤ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਤੇ Jagjit Singh Dallewal ਦੇ ਹਸ ਜਿਹੜੇ ਦਸਤਖਤ ਨੇ ਜਿਹੜੇ ਉਹ ਕੀਤੇ ਹੋਏ ਨੇ ਇਸ ਚਿੱਠੀ ਦੇ ਵਿੱਚ। ਤਾਂ ਇਹ ਸਾਫ਼ ਤੇ ਕੋਰਾ ਜਵਾਬ ਦੇ ਦਿੱਤਾ ਗਿਆ ਸੁਪਰੀਮ ਕੋਰਟ ਦੁਆਰਾ ਬਣਾਈ ਗਈ ਕਮੇਟੀ ਜਿਹੜੀ ਕਿ ਕਿਸਾਨਾਂ ਤੇ ਕੇਂਦਰ ਸਰਕਾਰ ਵਿਚਾਲੇ ਪੁਲ ਦਾ ਕੰਮ ਕਰਨਾ ਸੀ, ਜਿਸ ਨੇ ਵਿਸ਼ਵਾਸ ਬਹਾਲੀ ਦਾ ਕੰਮ ਕਰਨਾ ਸੀ, ਪਰ ਉਹਨਾਂ ਨੇ ਦੇਰੀ ਦੇ ਨਾਲ ਸਰਗਰਮੀ ਦਿਖਾਈ। ਅੱਜ ਦਾ ਮੀਟਿੰਗ ਦਾ ਦਿਨ ਤੈਅ ਕੀਤਾ, ਪਰ ਉਹਨਾਂ ਨੂੰ ਚਿੱਠੀ ਭੇਜ ਕੇ ਜਵਾਬ ਦੇ ਦਿੱਤਾ ਗਿਆ ਕਿ ਉਹ ਉਸ ਮੀਟਿੰਗ 'ਚ ਸ਼ਾਮਲ ਨਹੀਂ ਹੋਣਗੇ, ਕਿਉਂਕਿ ਨਾ ਤਾਂ ਸ਼ੰਭੂ ਬਾਰਡਰ ਤੇ ਨਾ ਖਨੌਰੀ ਬਾਰਡਰ ਤੇ ਇਸ ਕਮੇਟੀ ਦਾ ਇੱਕ ਵੀ ਮੈਂਬਰ ਪੁੱਜਿਆ ਕਿਸਾਨਾਂ ਨਾਲ ਗੱਲਬਾਤ ਕਰਨ ਦੇ ਲਈ। ਔਰ ਅਖੀਰ ਦੇ ਵਿੱਚ ਇੱਕੋ ਲਾਈਨ 'ਚ ਗੱਲ ਮੁਕਾ ਦਿੱਤੀ ਗਈ ਹੈ ਕਿ ਅਸੀਂ ਸਿਰਫ ਤੇ ਸਿਰਫ ਗੱਲਬਾਤ ਕਰਾਂਗੇ ਕੇਂਦਰ ਸਰਕਾਰ ਦੇ ਨਾਲ, ਪਰ ਕੇਂਦਰ ਸਰਕਾਰ ਵੱਲੋਂ ਹਾਲੇ ਤੱਕ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਦਾ ਸੱਦਾ ਨਹੀਂ ਆਇਆ। ਹੁਣ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੀ ਸਥਿਤੀ ਕਿਸ ਤਰ੍ਹਾਂ ਦੀ ਬਣਦੀ ਹੈ। ਫਿਲਹਾਲ Jagjit Singh Dallewal ਦੇ ਵੱਲੋਂ ਇਹ ਚਿੱਠੀ ਭੇਜ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਗੱਲਬਾਤ ਹੋਈ ਉਸ ਦੀ ਹਦਾਇਤ ਦੇ ਉੱਤੇ ਜੋ ਜੋ ਗੱਲਾਂ ਚੱਲੀਆਂ, ਫਿਰ ਦੇਸ਼ ਦੇ ਪ੍ਰਧਾਨ ਮੰਤਰੀ narendra modi ਨੂੰ ਵੀ ਚਿੱਠੀ ਭੇਜੀ Jagjit Singh Dallewal ਨੇ। ਉਸ ਤੋਂ ਬਾਅਦ ਕੇਂਦਰ ਦਾ ਨੁਮਾਇੰਦਾ ਤੇ ਪੰਜਾਬ ਪੁਲਿਸ ਦੇ ਮੁਖੀ ਡੀਜੀਪੀ ਗੌਰਵ ਯਾਦਵ, ਇਹ ਵੀ ਜਾਂਦੇ ਨੇ ਬਾਰਡਰ ਦੇ ਉੱਤੇ, ਪਰ ਉਹਨਾਂ ਨੂੰ ਵੀ ਦੋ ਟੁੱਕ ਜਵਾਬ ਦੇ ਕੇ ਭੇਜ ਦਿੱਤਾ ਗਿਆ ਕਿ ਸਾਡੀਆਂ ਮੰਗਾਂ ਮੰਨ ਲਓ ਤੇ ਮਰਨ ਵਰਤ ਖਤਮ ਹੋ ਜਾਏਗਾ ਔਰ ਅਸੀਂ ਆਪਣਾ ਅਨਸ਼ਨ ਖਤਮ ਕਰ ਦਿਆਂਗੇ। ਪਰ ਨਾ ਤੇ ਉਹਨਾਂ ਦੇ ਵੱਸ ਦੀ ਗੱਲ ਹੈ ਜਿਹੜੇ ਅਧਿਕਾਰੀ ਉੱਥੇ ਪਹੁੰਚੇ, ਇਹ ਸਿੱਧੀ ਤੇ ਸਿੱਧੀ ਪੋਲੀਟੀਕਲ ਮਸਲਾ, ਇਸ ਕਰਕੇ ਕੇਂਦਰ ਸਰਕਾਰ ਇਸ ਦੇ ਬਾਰੇ ਕੀ ਸੋਚਦੀ ਹੈ, ਇਹ ਉਸ ਦੇ ਉੱਤੇ ਸਾਰਾ ਕੁਝ ਨਿਰਭਰ ਕਰਦਾ ਹੈ ਕਿ ਅੰਦੋਲਨ ਕਦੋਂ ਖਤਮ ਹੋਵੇਗਾ ਜਾਂ ਕਦੋਂ ਤੱਕ ਚੱਲਦਾ ਰਹੇਗਾ, ਇਹ ਕਿਸਾਨ ਜਥੇਬੰਦੀਆਂ ਉੱਤੇ ਨਿਰਭਰ ਕਰਦਾ। ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚਾ, ਜਿਹੜਾ ਕਿ ਪੰਜਾਬ ਦੀਆਂ ਜਥੇਬੰਦੀਆਂ ਦੀ ਵੀ ਮੀਟਿੰਗ ਅੱਜ ਹੋਣ ਜਾ ਰਹੀ ਹੈ, ਉਸ ਦੇ ਵਿੱਚ ਜੋ ਫੈਸਲਾ ਆਵੇਗਾ ਉਸ ਤੋਂ ਤੈਅ ਹੋਵੇਗਾ ਕਿ ਆਖਰਕਾਰ ਇਸ ਕਿਸਾਨ ਅੰਦੋਲਨ ਦੀ ਮਜ਼ਬੂਤੀ ਦੇ ਲਈ ਕੌਣ-ਕੌਣ ਕਿੰਨਾ ਯਤਨ ਤੇ ਕਿੰਨੀ ਕੋਸ਼ਿਸ਼ ਕਰਦਾ ਹੈ। ਦੂਜੇ ਪਾਸਿਓਂ ਸੁਪਰੀਮ ਕੋਰਟ ਦੁਆਰਾ ਬਣਾਈ ਗਈ ਕਮੇਟੀ ਨੂੰ ਕੋਰਾ ਜਵਾਬ Jagjit Singh Dallewal ਹੋਰਾਂ ਨੇ ਭੇਜ ਦਿੱਤਾ ਹੈ। ਤੁਹਾਡਾ ਕੀ ਮੰਨਣਾ, ਤੁਹਾਡੇ ਕੀ ਸੁਝਾਅ ਨੇ? ਇਸ ਅੰਦੋਲਨ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਕੀ ਕੀ ਹੋਣਾ ਚਾਹੀਦਾ ਔਰ ਕੇਂਦਰ ਸਰਕਾਰ ਨੂੰ ਕਿਹੜੀ ਗੱਲ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦੇਣ ਦੀ ਲੋੜ ਹੈ, ਔਰ ਖਾਸ ਕਰਕੇ ਹਰਿਆਣਾ ਤੇ ਪੰਜਾਬ, ਇਹ ਦੋਵੇਂ ਸੂਬਾ ਸਰਕਾਰਾਂ ਦੀਆਂ ਕੀ ਕੀ ਜ਼ਿੰਮੇਵਾਰੀਆਂ ਬਣਦੀਆਂ ਨੇ, ਇਸ ਦੇ ਬਾਰੇ ਵੀ ਤੁਹਾਡਾ ਕੀ ਖਿਆਲ ਹੈ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।